ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਗੋਰੇ ਕੋਲੇ ਆਏ ਆ ਭਦੌੜ ਵਿਧਾਤਾ ਰੋਡ ਤੇ ਬਾਈ ਦਾ ਘਰ ਆ, ਤੇ ਪਹਿਲਣ ਵਹਿੜ ਲੈ ਕੇ ਆਏ। ਕਿੰਨੇ ਮਹੀਨੇ ਸੂਈ ਵੀ ਆ, ਕੀ ਚੀਜ਼ ਆ, ਕਿੰਨਾ ਦੁੱਧ ਬਾਅਦ ਆ, ਬਾਈ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ, ਠੀਕ ਆ।
ਓਕੇ ਜਮਾ।
ਹਾਂ।
ਤੇ ਗੋਰੇ ਕੀ ਨੰਬਰ ਬੋਲ ਵੀਰੇ ਪਹਿਲਾਂ ਤਾਂ।
ਨੰਬਰ ਆਪਣਾ ਹੈਗਾ 8788804320।
ਓਕੇ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ।
ਹੂੰ।
ਬਧਾਤਾ ਦੀ ਸੜਕ ਤੇ ਆਪਣਾ ਘਰ।
ਆਪਣਾ ਘਰ ਆ ਤੇ ਭਦੌੜ ਤੋਂ ਬਾਹਰਲੀ ਸਾਈਡ ਆ ਜਾਂਦਾ ਹਨਾ?
ਹਾਂ, ਬਾਹਰ ਬਾਹਰ ਆਇਆ ਖੇਤਾਂ 'ਚ।
ਤੇ ਗੋਰੇ ਨੰਬਰ ਬੋਲਿਓ ਵੀਰੇ।
ਨੰਬਰ 8788804320 ਬਾਈ।
ਤੇ ਵੀਰੇ ਕੀ ਅੱਜ ਬੈੜ ਲਿਆਏ ਆਪਾਂ?
ਇਹ ਬੈੜ ਆ ਬਾਈ, ਇਹਦੇ ਇੱਕ ਮਹੀਨਾ ਹੋ ਗਿਆ ਟੀਕਾ ਲੱਗਿਆ, 2.5 ਮਹੀਨੇ ਦੱਸਿਆ ਮਾਲਕ ਨੇ ਸੂਈ ਨੂੰ।
ਠੀਕ ਆ ਵੀਰੇ।
ਜਿਹੜਾ ਹੁਣ ਲੀਟਰ ਵਾਲਾ ਦੁੱਧ ਹੈਗਾ ਉਹਦਾ 20 ਕਿਲੋ ਮਿਣ ਦਾਂਗੇ।
ਠੀਕ ਆ ਵੀਰੇ।
ਜਿਹੜਾ ਕੰਡੇ ਵਾਲਾ ਦੁੱਧ 17 ਕਿਲੋ ਹੋਊਗਾ।
17 ਕਿਲੋ।
ਹਾਂ, ਵੱਧ ਸਕਦੀ ਦੁੱਧ ਹੋਰ ਵੀ ਬਾਈ ਇਹ।
ਠੀਕ ਆ, ਮਗਰ ਵੱਛੀ ਆ ਗਈ ਹਨਾ?
ਮਗਰ ਵੱਛੀ ਆ, ਚਾਰ ਡੰਗ ਚਾਹੇ ਚੋ ਕੇ ਲੈ ਜਾਣਾ ਆਪਣੇ ਘਰੇ, ਦੁੱਧ ਵਧੂਗੀ ਘਟਦੀ ਨਹੀਂ।
ਵੱਛੀ ਤਾਂ ਇਹ ਸਿੰਗ ਵੀ ਨਹੀਂ ਦਿਖਾਏ ਹਨਾ?
ਨਹੀਂ ਦਿਖਾਉਣੇ ਆ ਬਾਈ ਵੱਛੀ ਦੇ ਸਿੰਗ, ਵੱਛੀ ਬਹੁਤ ਪਿਆਰੀ ਆ, ਸੋਹਣੀ ਬਹੁਤ ਆ ਬੱਚੀ ਬਾਈ।
ਠੀਕ ਆ। ਤੇ ਗੋਰੇ ਕਿੰਨਾ ਦੁੱਧ ਆ ਹੁਣ ਰੈਡੀ ਜਾਵਾਂ? ਬੱਚੀ ਵੀ, ਵੱਛੀ ਦੇਖੋ ਜੀ।
17 ਕਿਲੋ ਤੈਨੂੰ ਦੱਸੀ ਨਾ। ਵੱਛੀ ਵੀ ਥੱਲੇ ਛੱਡਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਛੱਡਦੇ।
ਓਕੇ, ਅੱਛਾ ਵੱਛੀ ਵੀ ਛੁਡਾ ਲੈਂਦੀ ਆ।
ਹਾਂ, ਵੱਛੀ ਛੱਡ ਦਿੰਦੇ ਥੱਲੇ, ਉਹਦਾ ਨਹੀਂ ਛੱਡਦੇ, ਆਪਾਂ ਛੱਡਣ ਲੱਗ ਗਏ।
ਆਓ ਕਈ ਵਾਰੀ ਨਹੀਂ ਵੀ। ਠੀਕ ਆ, ਤੇ 17 ਕਿਲੋ ਦੁੱਧ ਰੈਡੀ ਆ ਹੈ?
ਹਾਂ, ਦੋ ਟਾਈਮ ਤੇ ਚਾਰ ਟਾਈਮ ਚਲੋ 20 ਕਿਲੋ ਦੁੱਧ ਦੇ ਦੂ ਬਾਈ ਹੁਣ ਵੀ ਇਹ।
ਦੋ ਟਾਈਮ ਚੋਲੇ ਪਾਉਂਦੀ ਕੋਈ। ਬਾਕੀ ਦਾ ਵੀਰੇ ਵੀਡੀਓ ਬਣਾਉਣ ਦਾ ਟਾਈਮ ਨਾ ਆਪਣਾ 12 ਕੁ ਵਜੇ ਦਾ ਹੀ ਆ ਹਨਾ ਗੋਰੇ?
ਹਾਂ, 8 ਵਜੇ ਦੀ ਗਾਂ ਸਾਫ਼ ਕਰੀ ਆ ਬਾਈ, ਕੋਈ ਐ ਨਹੀਂ ਆਪਾਂ ਚਵਾਈ ਵੱਡੇ ਦਾ ਨਹੀਂ ਕਰਦੇ, ਮਰਜ਼ੀ ਦੇਖ ਲੈਣਾ ਕਿ ਆਪਣੇ।
ਆਥਣ। ਠੀਕ ਆ ਵੀਰੇ, ਠੀਕ ਆ। ਬਾਕੀ ਦਾ ਕੋਈ ਇਹਨੇ ਮੈਨੂੰ ਸਪੈਸ਼ਲ ਨਹੀਂ ਸੱਦਿਆ, ਮੈਂ ਆਉਂਦਾ ਸੀ ਇੱਧਰ ਦੀ ਬਣਾਤੀ ਅਸੀਂ ਵੀਡੀਓ, ਕੋਈ ਐ ਨਹੀਂ ਵੀ ਤਿਆਰੀ ਕਰੀ ਵੀ ਇਹਦੀ।
ਨਾ ਨਾ, ਇਹ ਤਾਂ ਬਸ ਕੁਦਰਤੀ ਬਣਾ ਲਈ ਅੱਜ ਹੀ ਆਈ ਸੀ।
ਠੀਕ ਆ, ਠੀਕ ਆ। ਤੇ ਬਾਕੀ ਦਾ ਗੋਰੇ 17 ਕਿਲੋ ਦੁੱਧ ਹਨਾ ਮਿਣ ਕੇ ਦੇ ਦਿਆਂਗੇ।
ਜਮਾ ਨੈਟ ਬਾਈ ਯਾਰ, ਦੋ ਬਾਲਟੀਆਂ ਭਰਦੀ ਆ ਸੁਬਾਹ ਸ਼ਾਮ ਯਾਰ।
ਖੋਲ ਲਾ ਫਿਰ, ਤੋੜ ਕੇ ਦਿਖਾ ਦਈਏ ਇਹਨੂੰ। ਤੇ ਦਿਖਾਉਣੇ ਹੀ ਦਿਖਾਉਣੇ ਆ।
ਆ ਮਗਰੋਂ ਥਾਂ ਥੂੰ ਦਿਖਾ ਦੇ ਲੇਵਾ
ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਬਾਕੀ ਦਾ ਜਾਤ ਵਾਲੀ ਵੱਛੀ ਆ ਹਨਾ, ਤੇ
ਪਹਿਲੇ ਸੂਈ ਸੂਈ ਆ, ਚਾਰ ਦੰਦ ਆ।
ਹਵਾਨਾ ਹਵੂਨਾ ਬਹੁਤ ਸੋਹਣਾ ਹਨਾ।
ਹਾਂ, ਫਿਟਿੰਗਾਂ ਲੇਵਾ ਵਾਲਾ ਟੁੱਟਵਾਂ ਨਹੀਂ।
ਹਾਂ ਵੀਰੇ, ਵੀਰੇ ਚੰਗਾ, ਕੋਈ ਸ਼ੱਕ ਨਹੀਂ ਇਹਦੇ 'ਚ। ਤੇ ਬਾਕੀ ਦੀ ਗੱਲ ਇਹਨੇ ਆਥਣ ਨੂੰ ਹਜੇ ਤਾਂ 12 ਵਜੇ ਜੇ 6 8 ਵਜੇ ਚੋਈ ਆ ਤੂੰ, 4 ਘੰਟੇ ਹੋਇਆ, ਅੱਜ ਹੀ ਆਈ ਆਪਣੇ ਕੋਲ।
ਬਸ ਲੈ ਵੀ 8 ਵਜੇ ਤੋਂ ਹੀ ਅੱਜ ਹੀ ਘਰੇ ਆ ਕੇ ਚਵਾਈ ਕਰੀ ਆ, ਦੋ ਬਾਲਟੀਆਂ ਸਵੇਰੇ ਭਰਤੀਆਂ ਸੀ ਬਾਈ ਇਹਨਾਂ ਨੇ।
ਠੀਕ ਆ, ਠੀਕ ਆ ਵੀਰੇ, ਓਕੇ। ਠੀਕ ਆ, ਠੀਕ ਆ, ਠੀਕ ਆ,
ਮੈਂ ਖਾਣ ਪੀਣ ਨੂੰ ਬਹੁਤ ਖੁੱਲੀ ਬੈਠੀ ਆ, ਪਲੀ ਵੀ ਆ, ਕੋਈ ਮਿੱਟੀ ਲਾਣੀ ਨਹੀਂ।
ਠੀਕ ਆ ਵੀਰੇ, Okay okay okay.
ਬੱਚਾ ਬਹੁਤ ਟੌਪ ਦਾ, 10,000 ਦਾ ਬੱਚਾ ਹੀ ਆ ਬਾਈ ਕੱਲਾ ਮਗਰ।
ਹੈਗਾ ਵੀਰੇ ਹੈਗਾ। ਤੇ ਵੱਛੀ ਬਹੁਤ ਪਿਆਰੀ ਹੈ ਨਾ, ਸਿੰਗ ਅਗਲਾ ਦਿਖਾ ਲੂ ਆਪਦੇ ਜਾ ਕੇ।
ਸਿੰਘ ਦਿਖਾ ਲਿਓ, ਉਹ ਤਾਂ ਨਹੀਂ ਦਿਖਾਇਆ ਬਾਈ, ਸਾਉਣ ਦਾ ਮਹੀਨਾ ਸੀ ਨਾ, ਗੰਦਾ ਹੁੰਦਾ ਮੌਸਮ, ਉਹ ਕੀੜੇ ਕੂੜੇ ਪੈ ਜਾਂਦੇ ਆ।
ਹਾਂ ਵੀ ਕੀੜੇ ਕੂੜੇ ਪੈ ਜਾਂਦੇ ਆ। ਪੈਸੇ ਕਿੰਨੇ ਲਏਗਾ ਗੋਰੇ?
50,000 ਰੁਪਏ ਲੈ ਲਾਂਗੇ ਆਪਾਂ, ਜਮਾ ਹੀ ਜਾਇਜ਼ ਆ ਬੱਚਾ।
ਜਮਾ ਜਾਇਜ਼ ਰੇਟ ਆ ਹਨਾ, ਮਾਨਤਾਨ ਹੋਰ ਵੀ ਹੋ ਜੂ।
ਮੈਂ ਕਰ ਦਾਂਗਾ ਮਾੜਾ ਮੋਟਾ ਜਿਹਾ,
ਤੇ ਬਾਕੀ ਦੇ ਜੇ ਗੱਭਣ ਨਿਕਲੇ ਗੱਲ ਕਹਿਣੇ ਕਾਹਦੇ ਹਨਾ।
15 ਦਿਨ ਚੈੱਕ ਕਰਾ ਲੇਗਾ ਆਪਦੀ
ਠੀਕ ਆ। ਤੇ ਗੋਰੇ ਆਪਾਂ ਦੁੱਧ ਮਿਣ ਕੇ ਦੇ 16 ਕਿਲੋ ਦੁੱਧ ਮਿਣ ਕੇ ਦੇ
ਦੇ ਦਾਂਗੇ ਬਾਈ। 16 ਦੇ ਵੱਧ ਹੀ ਹੋਊਗਾ, ਪਰ 16 ਮੰਨ ਚਾਹੇ ਦੁੱਧ 17 ਕਿਲੋ, ਜਿਹੜੀ ਹਿਸਾਬ ਨਾਲ ਤੜਕੇ ਦੁੱਧ ਕੱਢਿਆ ਇਹਨੇ ਯਾਰ ਬਾਈ ਯਾਰ।
17 ਕਿਲੋ ਦੁੱਧ ਜਾਣੀ ਹੈਗਾ, 16 ਆਪਾਂ ਮਿਣ ਕੇ ਦੇ ਦਿਆਂਗੇ।
ਬਾਕੀ ਥਣ ਬਾਹਲਾ ਚੰਗਾ ਲੱਗਿਆ ਕਰ ਮੈਂ ਮਸ਼ੀਨ ਤੇ ਵੀ ਲੱਗਦੀ ਆ ਬਾਈ, ਹੱਥੀਂ ਵੀ ਲੱਗਦੀ ਆ,
ਓਕੇ, ਥਣ ਬਹੁਤ ਸੋਹਣਾ ਲੱਗਿਆ ਹਨਾ। ਓਕੇ, ਆ ਦੇਖੋ ਦੋਨੇ ਸਾਈਡਾਂ ਤੋਂ ਥਣ ਦੇਖੋ, ਕਮਾਲ ਦੇ ਲੱਗਿਆ ਜੀ।
ਹੱਥੀਂ ਵੀ ਚੋਲ ਮਸ਼ੀਨ ਆ ਚੋਣ।
ਫੇਸ ਕਰੋ ਚੈੱਕ, ਕਿੰਨਾ ਪਿਆਰਾ, ਠੀਕ ਹੈ ਜੀ। ਤੇ ਪੂਰੀ ਵਧੀਆ ਬੈੜ ਹੈਗੀ। ਬਾਕੀ ਦਾ ਮੁੱਲ 50,000 ਰੁਪਏ ਜਮਾਂ ਹੀ ਜਾਇਜ਼ ਆ, ਹਨਾ?
ਜਾਇਜ਼ 75 75,000 ਤੇ ਵਿਕੀ ਜਾਂਦੀਆਂ ਇਹੋ ਜਿਹੇ ਬਾਈ।
ਹਾਂ, ਬੈੜ ਬਹੁਤ ਜ਼ਿਆਦਾ ਸੋਹਣੀ ਹੈ। ਇਹੋ ਜਿਹੀ ਵੱਛੀ 35,000 ਦੀ ਤਾਂ ਫੰਡਰ ਵਿਕ ਜਾਂਦੀ ਹੈ ਨਾ।
ਹਾਂ, 10 11 ਕਿਲੋ ਦੀ ਮਿਲਦੀ ਹੈ।
ਆਪਾਂ ਬਾਈ ਊਂ ਨਹੀਂ ਕੋਈ ਕਹਿੰਦੇ ਵੀ ਸਪਲਾਈਆਂ ਮਾਰਦੇ ਆਪਾਂ, ਸੱਚੀ ਗੱਲ ਦੱਸਦੇ ਆ ਜੀ। ਚੰਗੀ ਬੈੜ ਹੈਗੀ। ਬਾਕੀ ਦਾ ਸੰਪਰਕ ਤੁਸੀਂ ਬਾਈ ਨਾਲ ਕਰਨਾ। ਮੁੱਲ ਰੇਟ 50,000 ਰੁਪਏ, ਦੁੱਧ 17 ਕਿਲੋ, ਮਗਰ ਵੱਛੀ ਜੀ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਵਿਧਾਤਾ ਰੋਡ ਤੇ ਬਾਈ ਦਾ ਘਰ ਆ। ਨੰਬਰ ਫੇਰ ਬੋਲਦੇ ਬਾਈ।
87 ਤੋਂ 88 ਬਾਈ 043 20।
ਪਿੰਡ ਭਦੌੜ। ਤੇ ਪਹਿਲਾ ਨੰਬਰ ਸੂਈ ਆ ਨਾ ਇਹ?
ਪਹਿਲਾ ਸੂਆ ਬਾਈ, ਚਾਰ ਦੰਦ।
ਓਕੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।